ਸੋਨੇ ਨੇ ਮਾਰੀ ਵੱਡੀ ਛਾਲ, 1 ਲੱਖ ਦੇ ਪਾਰ ਪਹੁੰਚੀ ਕੀਮਤ, ਚਾਂਦੀ ਵੀ ਹੋਈ ਮਜ਼ਬੂਤ। ਜਾਣੋ ਅੱਜ ਦੇ ਤਾਜ਼ਾ ਰੇਟ। ਘਰੇਲੂ ਵਾਧਾ ਬਾਜ਼ਾਰ ਦੇ ਵਿੱਚ ਅੱਜ ਵਪਾਰ ਵਾਧੇ ਨਾਲ ਸ਼ੁਰੂ ਹੋਇਆ। ਸੋਨੇ ਦੀਆਂ ਕੀਮਤਾਂ ਇੱਕ ਵਾਰ ਫਿਰ 1 ਲੱਖ ਰੁਪਏ ਪ੍ਰਤੀ 10 ਗ੍ਰਾਮ ਦੇ ਅੰਕੜੇ ਨੂੰ ਪਾਰ ਕਰ ਗਈਆਂ ਨੇ। ਅੱਜ ਸੋਨਾ 1,02,675 ਰੁਪਏ ਅਤੇ ਚਾਂਦੀ ਲਗਭਗ 1,23,000 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਕਾਰੋਬਾਰ ਕਰ ਰਹੀ ਹੈ। ਅੰਤਰਰਾਸ਼ਟਰੀ ਬਾਜ਼ਾਰਾਂ ਦੀ ਗੱਲ ਕਰੀਏ ਤਾਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਮਜ਼ਬੂਤੀ ਹੈ, ਜਦੋਂ ਕਿ ਚਾਂਦੀ ਦੀ ਗਤੀ ਵੀ ਇਸ ਸਮੇਂ ਕੁਝ ਹੌਲੀ ਹੈ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਤੇ ਚਾਂਦੀ ਦੀ ਵਾਧਾ ਕੀਮਤ ਅੱਜ ਵਾਧੇ ਨਾਲ ਸ਼ੁਰੂ ਹੋਈ ਹੈ। ਕੋਮੈਕਸ ਤੇ ਸੋਨਾ $3416.60 ਪ੍ਰਤੀ ਔਂਸ ਤੇ ਖੁੱਲਿਆ ਹੈ। ਪਿਛਲੀ ਬੰਦ ਕੀਮਤ $3399.80 ਪ੍ਰਤੀ ਔਂਸ ਸੀਗੀ। 7.10 ਡਾਲਰ ਦੇ ਵਾਧੇ ਨਾਲ $3406.90 ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਹੈ। ਸੋਨੇ ਦਾ ਵਾਧਾ ਇਸ ਸਾਲ $3509.90 ਤੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਹੈ। ਕੋਮੈਕਸ ਤੇ ਚਾਂਦੀ ਦੇ ਵਾਧੇ $37.09 ਤੇ ਖੁੱਲੇ ਨੇ। ਪਿਛਲੀ ਬੰਦ ਕੀਮਤ ਦੀ ਜੇਕਰ ਗੱਲ ਕਰੀਏ ਤਾਂ $36.92 ਸੀ। ਇਹ $0.14 ਵੱਧ ਕੇ $37.7 ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸੋਨੇ ਨੇ ਇੱਕ ਵੱਡੀ ਛਾਲ ਮਾਰੀ ਹੈ, 1 ਲੱਖ ਦੇ ਪਾਰ ਪਹੁੰਚ ਗਈਆਂ ਨੇ ਇਸ ਦੀਆਂ ਕੀਮਤਾਂ। ਚਾਂਦੀ ਵੀ ਮਜ਼ਬੂਤ ਦੇਖਣ ਨੂੰ ਮਿਲੀ ਹੈ, ਕਿਉਂਕਿ ਹੁਣ ਤਿਉਹਾਰਾਂ ਦਾ ਸੀਜ਼ਨ ਹੈ ਕਿ ਤਿਉਹਾਰਾਂ ਦੇ ਵਿੱਚ ਸੋਨਾ ਚਾਂਦੀ ਜਿਹੜੇ ਨੇ ਮਹਿੰਗੇ ਦਿਖਾਈ ਦੇ ਰਹੇ ਨੇ। ਅੱਜ ਦੇ ਜੋ ਤੁਹਾਨੂੰ ਤਾਜ਼ਾ ਰੇਟ ਦੱਸੇ ਨੇ, ਅੱਜ ਦੇ ਸੋਨੇ ਦੀ ਕੀਮਤ ਜੇਕਰ ਗੱਲ ਕਰੀਏ 1 ਲੱਖ ਨੂੰ ਪਾਰ ਕਰ ਚੁੱਕੀ ਹੈ। 1,02,675 ਰੁਪਏ ਅੱਜ ਦੀ ਜੋ ਸੋਨੇ ਦੀ ਕੀਮਤ ਹੈ। ਚਾਂਦੀ ਦੀ ਗੱਲ ਕਰੀਏ ਤਾਂ ਚਾਂਦੀ ਲਗਭਗ 1,23,000 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਕਾਰੋਬਾਰ ਕਰ ਰਹੀ ਹੈ।
ਸਬਸਕ੍ਰਾਈਬ ਕਰੋ chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.